ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਨੂੰ ਦੱਸ ਦਈਏ ਕਿ KARAN ਔਜਲੇ ਦੇ ਕਾਫੀ ਜ਼ਿਆਦਾ ਸ਼ੋਅ ਲੱਗਣ ਡਏ ਨੇ ਅੱਜ ਕੱਲ੍ਹ, ਜਿਸ ਦੇ ਦੌਰਾਨ ਕਿ MC square ਦਾ ਇੱਕ ਇੰਟਰਵਿਊ ਹੁੰਦਾ ਆ, ਜਿਸ ਦੇ ਵਿੱਚ ਕਿ ਉਹਨਾਂ ਨੇ ਕਿਹਾ ਕਿ ਮੈਂਬਰ ਭਾਵੇਂ ਕਿੰਨੇ ਹੀ ਹੋਣ, ਪਰ ਉਹਨਾਂ ਦਾ ਸਰਪੰਚ ਇੱਕੋ ਹੁੰਦਾ ਵਾ। ਜਿਵੇਂ ਕਿ ਉਹਨਾਂ ਨੇ ਉਦਾਹਰਨ ਦੇ ਤੌਰ ਤੇ ਆਪਣੇ ਪਿੰਡ ਦੀ ਕਹਾਣੀ ਉਸ ਇੰਟਰਵਿਊ ਦੇ ਵਿੱਚ ਦੱਸੀ, ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਕਿ ਆਪਾਂ ਕਿੰਨੇ ਹੀ ਮੈਂਬਰ ਚੁਣ ਲੈਂਦੇ ਹਾਂ, ਪਰ ਸਾਨੂੰ ਸਰਪੰਚ ਜਿਹੜਾ ਕਿ ਉਹ ਇੱਕੋ ਹੀ ਚੁਣਨਾ ਪੈਂਦਾ ਆ ਅਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਸਰਪੰਚ ਜਿਹੜਾ ਕਿ ਉਹ ਸਿੱਧੂ ਮੂਸੇਵਾਲਾ ਹੀ ਆ ਅਤੇ ਸਿੱਧੂ ਮੂਸੇਵਾਲਾ ਹੀ ਰਹੂਗਾ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ MC square ਨੇ ਹੋਰ ਕੀ ਕੁਝ ਕਿਹਾ ਆ ਸਿੱਧੂ ਮੂਸੇਵਾਲੇ ਬਾਰੇ ਅਤੇ KARAN ਔਜਲੇ ਦੇ ਬਾਰੇ ਅਤੇ ਉਹਨਾਂ ਨੇ ਹੋਰ ਕਿਹੜੇ-ਕਿਹੜੇ ਸਿੰਗਰਾਂ ਦੇ ਨਾਮ ਲਏ ਨੇ। ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ ਉਹਨਾਂ ਦੀ ਇਹ ਵੀਡੀਓ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਕਿ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਦੌਰਾਨ KARAN ਔਜਲੇ ਨੂੰ ਜਵਾਬ ਦਿੱਤਾ ਆ। ਜ਼ਰੂਰ ਇਹ ਵੀਡੀਓ ਨੂੰ ਐਂਡ ਤੱਕ ਦੇਖਿਓ।
हमारे गांव में जो सरपंच होता है ना, तो सरपंच के साथ साथ ना मेंबर भी बनते हैं लोग। तो मेंबर है, सरपंच तो एक ही है।
कौन है?
और दिल दा नी माड़ा तेरा सिद्धू मूसेवाला सरपंच साहब।
ਹਾਂਜੀ ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ ਦੇ ਦੌਰਾਨ ਦੱਸਿਆ ਸੀਗਾ ਸ਼ੁਰੂ ਦੇ ਵਿੱਚ ਕਿ MC square ਨੇ ਕੀ ਕੁਝ ਕਿਹਾ ਆ ਸਿੱਧੂ ਮੂਸੇਵਾਲੇ ਦੇ ਬਾਰੇ, KARAN ਔਜਲੇ ਨੂੰ ਕੀ ਜਵਾਬ ਦਿੱਤੇ ਨੇ, ਉਹ ਅਸੀਂ ਤੁਹਾਨੂੰ ਵੀਡੀਓ ਵੀ ਦਿਖਾ ਦਿੱਤੀ ਹੈ। ਇਹ ਵੀਡੀਓ ਤੁਸੀਂ ਜ਼ਰੂਰ ਦੇਖੀ ਹੋਊਗੀ ਅਤੇ ਇਹ ਵੀ ਸੁਣਿਆ ਹੋਊਗਾ ਕਿ ਜਿਹੜੀ ਉਹਨਾਂ ਨੇ ਮੈਂਬਰਾਂ ਵਾਲੀ ਗੱਲ ਕੀਤੀ ਆ ਕਿ ਸਰਪੰਚ ਤੋਂ ਥੱਲੇ ਜਿਹੜੇ ਕਿ ਮੈਂਬਰ ਰਹਿੰਦੇ ਨੇ ਅਤੇ ਸਰਪੰਚ ਜਿਹੜਾ ਕਿ ਉਹ ਇੱਕੋ ਹੁੰਦਾ ਆ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।